ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਤੇ ਮੁਹੱਲੇ ਵਾਲੇ ਇਕੱਤਰ ਹੋ ਕੇ ਇਹ ਸੁਚੱਜਾ ਉਪਰਾਲਾ ਕਰਦੇ ਹਨ। ਅਕਾਲੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਅਤੇ ਨਾਲ ਸਵੇਰੇ ਸ਼ਾਮ ਸਤਸੰਗ ਤੇ ਸਾਰੇ ਮਾਈ ਭਾਈ ਸੰਗਤ ਦੇ ਰੂਪ ਵਿੱਚ ਰਲ ਕੇ ਉਦਮ ਕਰਦੇ ਨੇ ਕਿ ਚਾਹ ਪਾਣੀ ਫਿਰ ਲੰਗਰ, ਜਿਵੇਂ ਜਿਵੇਂ ਸੰਗਤ ਦੀ ਵਿਚਾਰ ਹੁੰਦੀ ਹੈ, ਕਿਰਤ ਕਮਾਈ ਵੀ ਸਫਲੀ ਕਰਦੇ ਹਨ ਅਤੇ ਸਤਸੰਗ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਇਹ ਰਲ ਕੇ ਉਦਮ ਕੀਤਾ ਜਾਂਦਾ ਹੈ ਤੇ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਮਿਹਰ ਹੁੰਦੀ ਹੈ, ਸਤਸੰਗ ਦਾ ਸਮਾਂ ਪ੍ਰਾਪਤ ਹੁੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨ ਹੈ, ਸੋਭਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਨਹਿ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਬਸ ਨਹਿ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਪਾਵਨ ਅਨਮੋਲ ਬਚਨ ਉਚਾਰਨ ਕੀਤੇ ਹਨ। ਇਹਦੇ ਵਿੱਚ ਜ਼ਿਕਰ ਕੀਤਾ ਹੈ ਕਿ ਕਿੰਨਾ ਦਾ ਨਿਰਾਦਰ ਨਹੀਂ ਹੁੰਦਾ, ਕਿੰਨਾ ਦੀ ਸੋਭਾ ਨਹੀਂ ਘਟਦੀ, ਕਿੰਨਾ ਦਾ ਅਪਮਾਨ ਨਹੀਂ ਹੁੰਦਾ। ਉਹ ਕਿਹੜਾ ਕਰਮ ਕਰਦੇ ਨੇ ਜਿਨ੍ਹਾਂ ਤੇ ਇਹੋ ਜਿਹਾ ਸਮਾਂ ਨਹੀਂ ਵਾਪਰਦਾ, ਬਲਕਿ ਸੰਸਾਰ ਦੇ ਦੁੱਖ ਵੀ ਜਿਸ ਕਰਕੇ ਛੂਹ ਨਹੀਂ ਸਕਦੇ, ਟੱਚ ਨਹੀਂ ਕਰ ਸਕਦੇ, ਨਿਰਲੇਪ ਰਹਿੰਦਾ ਹੈ ਮਨੁੱਖ। ਅਜਿਹੀ ਕਿਹੜੀ ਕਿਰਪਾ ਹੈ ਤੇ ਉਹ ਕਿਰਪਾ ਕਿੱਥੋਂ ਪ੍ਰਾਪਤ ਹੁੰਦੀ ਹੈ, ਕਿਸ ਢੰਗ ਨਾਲ ਮਿਲਦੀ ਹੈ? ਇਹਦੇ ਪ੍ਰਤੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ, ਕਿਰਪਾ ਕਰਦੇ ਹਨ। ਕਹਿੰਦੇ ਨੇ, ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਕਿ ਜਿੱਥੇ ਬੈਠ ਕੇ ਗੋਬਿੰਦ ਦਾ, ਵਾਹਿਗੁਰੂ ਦਾ ਨਾਮ ਜਪਿਆ ਜਾਂਦਾ, ਸਾਧ ਸੰਗਤ ਦੇ ਵਿੱਚ ਇਕੱਠਿਆਂ ਹੋ ਕੇ, ਆਪਾਂ ਮੰਨ ਲਈਏ ਕਿ ਜਿਵੇਂ ਹੁਣ ਆਪਾਂ ਨੂੰ ਇਹ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠੇ ਹਾਂ ਅਤੇ ਸਤਸੰਗ ਹੋ ਰਿਹਾ ਹੈ। ਇੱਥੇ ਕੋਈ ਰਾਜਨੀਤਿਕ ਗੱਲ ਨਹੀਂ, ਕੋਈ ਝਗੜੇ ਦੀ ਗੱਲ ਨਹੀਂ, ਕੋਈ ਪੋਲਿਟਿਕਸ ਕਿਸੇ ਪ੍ਰਕਾਰ ਦੀ ਨਹੀਂ, ਨਿਰੋਲ ਸਤਸੰਗ ਹੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਬਸ ਹੈ। ਕਹਿੰਦੇ ਨੇ ਜਿਹੜੇ ਰਲ ਮਿਲ ਕੇ ਸੰਗਤ ਦੇ ਰੂਪ ਵਿੱਚ ਬੈਠਦੇ ਆ ਤੇ ਪਰਮਾਤਮਾ ਦਾ ਨਾਮ ਜਪਦੇ ਆ, ਸੰਸਾਰ ਵਿੱਚ ਉਹ ਬੰਦੇ ਸਦਾ ਹੀ ਸੁਖੀ ਰਹਿੰਦੇ ਨੇ। ਸੁੱਖ ਤਾਂ ਸਾਰੇ ਹੀ ਭਾਲਦੇ ਨੇ, ਕੋਈ ਵੀ ਦੁੱਖ ਨਹੀਂ ਭਾਲਦਾ। ਸਤਿਗੁਰੂ ਨੇ ਸਮੇਂ-ਸਮੇਂ ਤੇ ਸ਼ਬਦਾਂ ਦੁਆਰਾ ਕਿਰਪਾ ਕੀਤੀ ਹੈ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਕਿ ਐ ਬੰਦਿਆ, ਜੇ ਤੂੰ ਸਦਾ ਵਾਸਤੇ ਸੁਖੀ ਵਸਣਾ ਚਾਹਣਾ ਹੈ ਤੇ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ। ਜੋ ਨਾਮ ਜਪਣਾ, ਨਿਮਰਤਾ ਦੇ ਨਾਲ ਬੈਠਣਾ ਤੇ ਜਗਿਆਸਾ ਰੱਖਣੀ, ਇੱਛਾ ਰੱਖਣੀ ਕਿ ਪ੍ਰਮਾਤਮਾ ਮੇਰੇ ਤੇ ਮਿਹਰ ਕਰ, ਮੇਰੇ ਤੇ ਕਿਰਪਾ ਕਰ। ਤੇ ਇਹ ਕਿਰਪਾ ਹੁੰਦੀ ਹੈ ਅਜਿਹੀ ਥਾਂ ਤੇ ਜਿਵੇਂ ਆਪਾਂ ਨੂੰ ਹੁਣ ਬਹਿਣਾ ਨਸੀਬ ਹੋਇਆ ਹੋਇਆ ਹੈ। ਪਹਿਲੇ ਬਚਨ ਆਏ ਹਨ, ਤਿਰਸਕਾਰ ਨਹਿ ਭਵੰਤ, ਨਹਿ ਭਵੰਤ ਮਾਨ ਭੰਗਨ ਹੈ। ਤਿਰਸਕਾਰ ਦਾ ਅਰਥ ਹੈ ਨਿਰਾਦਰ। ਸਤਿਗੁਰੂ ਕਹਿੰਦੇ ਨੇ ਤਿਰਸਕਾਰ ਨਹਿ ਭਵੰਤ, ਭਵੰਤ ਦਾ ਮਤਲਬ ਹੁੰਦਾ, ਕਹਿੰਦੇ ਨੇ ਉਹਨਾਂ ਦਾ ਨਿਰਾਦਰ ਨਹੀਂ ਹੁੰਦਾ। ਨਹਿ ਭਵੰਤ ਮਾਨ ਭੰਗਨ ਹੈ, ਉਹਨਾਂ ਦਾ ਅਪਮਾਨ ਨਹੀਂ ਹੁੰਦਾ। ਤਿਰਸਕਾਰ ਨਹਿ ਭਵੰਤ, ਨਹਿ ਭਵੰਤ ਮਾਨ ਭੰਗਨ ਹੈ, ਸੋਭਾਹੀਨ ਨਹਿ ਭਵੰਤ। ਕਹਿੰਦੇ ਨੇ ਸੋਭਾ ਨਹੀਂ ਘਟਦੀ, ਉਹਨਾਂ ਦੀ ਸੋਭਾ ਨਹੀਂ ਮਿਟਦੀ। ਸੋਭਾਹੀਨ ਨਹਿ ਭਵੰਤ, ਨਹਿ ਪੋਹੰਤ ਦੁੱਖ ਸੰਸਾਰ ਹੈ ਦੁੱਖ ਨਾ ਹੈ। ਕਿ ਸੰਸਾਰ ਦੇ ਦੁੱਖ ਪੋ ਨਹੀਂ ਸਕਦੇ। ਕਿੰਨਾਂ ਨੂੰ? ਜਿਹੜੇ ਸਾਧ ਸੰਗਤ ਵਿੱਚ ਬੈਠਦੇ ਹਨ ਅਤੇ ਰਲ ਮਿਲ ਕੇ ਨਿਮਰਤਾ ਨਾਲ ਪ੍ਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਦੀ ਨਿਰਾਦਰੀ ਨਹੀਂ ਹੁੰਦੀ, ਉਹਨਾਂ ਦਾ ਅਪਮਾਨ ਨਹੀਂ ਹੁੰਦਾ, ਉਹਨਾਂ ਦੀ ਇੱਜ਼ਤ, ਉਹਨਾਂ ਦੀ ਸੋਭਾ ਨਹੀਂ ਘਟਦੀ ਤੇ ਉਹਨਾਂ ਨੂੰ ਸੰਸਾਰ ਦੇ ਦੁੱਖ ਪੋ ਨਹੀਂ ਸਕਦੇ। ਚਾਹੁੰਦੇ ਤਾਂ ਸਾਰੇ ਇਹੋ ਹੀ ਨੇ ਨਾ।
ਕਿ ਇੱਜ਼ਤ ਬਣੀ ਰਵੇ, ਸਤਿਕਾਰ ਮਿਲੇ, ਦੁੱਖ ਨਾ ਆਉਣ, ਇਹ ਕਿਰਪਾ ਹੋਈ ਰਵੇ। ਸਤਿਗੁਰੂ ਗੁਰੂ ਅਰਜਨ ਸਾਹਿਬ ਸੁਖਮਨੀ ਸਾਹਿਬ 'ਚ ਬਖਸ਼ਿਸ਼ ਕਰਦੇ ਨੇ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਕਿ ਜੇ ਕੋਈ ਚਾਹੁੰਦਾ ਹੈ ਨਾ ਕਿ ਮੇਰੀ ਸੋਭਾ ਹੋਵੇ, ਸਾਰਾ ਜੱਗ ਮੈਨੂੰ ਆਖੇ ਕਿ ਬੜਾ ਚੰਗਾ ਹੈ, ਬਹੁਤ ਚੰਗਾ ਹੈ, ਬੜਾ ਭਲਾ ਹੈ, ਤੇ ਕਹਿੰਦੇ ਨੇ ਸਾਧ ਸੰਗਤ ਵਿੱਚ ਬੈਠ ਕੇ ਇਹ ਹਉਮੈ ਤਿਆਗ ਦੇਵੇ, ਨਿਰਮਾਣਤਾ ਰੱਖੇ। ਇਹਦੀ ਹੀ ਲੋੜ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਸੰਸਾਰ ਤੇ ਆ ਕੇ ਇਹ ਵੱਡੀ ਕਿਰਪਾ ਕੀਤੀ ਹੈ। ਬੰਦਾ ਮੈਂ ਮੈਂ ਕਰਦਾ ਸੀ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਆਖਿਆ ਤੂੰ ਤੂੰ ਆਖਣਾ। ਜੇ ਮੋਦੀ ਖਾਨੇ ਦੇ ਵਿੱਚ ਕਾਰ ਕਰਕੇ ਕਿਰਤ ਕਰਨ ਦੀ ਜਾਚ ਸਿਖਾਈ ਹੈ, ਉਦੋਂ ਵੀ ਇਹ ਕਿਰਪਾ ਕੀਤੀ ਹੈ। 13 ਤੇ ਜਾ ਕੇ ਉਹਦਾ ਹੀ ਰਟਨ ਆਰੰਭ ਕਰ ਦਿੱਤਾ, 13 13 13, ਹੇ ਅਕਾਲ ਪੁਰਖ ਮੈਂ ਤੇਰਾ ਹੀ ਹਾਂ, ਤੇਰਾ ਹੀ ਹਾਂ। ਉਹ ਕਿਰਪਾ ਆਪਾਂ ਤੇ ਕੀਤੀ ਹੈ ਸੰਸਾਰੀ ਜੀਵਾਂ ਤੇ। ਉਹ ਤਾਂ ਵਾਹਿਗੁਰੂ ਦਾ ਸਰਗੁਣ ਸਰੂਪ ਸੰਸਾਰ ਤੇ ਆਏ ਸਾਨੂੰ ਹਉਮੈ ਤੋਂ ਬਚਾਉਣ ਵਾਸਤੇ, ਜਿਹੜੀ ਕਿ ਬਹੁਤ ਵੱਡੀ ਬਿਮਾਰੀ ਹੈ। ਆਖਿਆ ਹਉਮੈ ਦੀਰਘ ਰੋਗ ਹੈ, ਹੰਕਾਰ ਸਭ ਤੋਂ ਵੱਡੀ ਬਿਮਾਰੀ ਹੈ। ਜੇ ਕੋਈ ਸਾਧ ਸੰਗਤ ਦੇ ਵਿੱਚ ਆ ਕੇ ਜੋੜੇ ਝਾੜਦਾ ਸੰਗਤ ਦੇ, ਕੋਈ ਝਾੜੂ ਲਾਉਂਦਾ ਹੈ, ਕੋਈ ਤੱਪੜ ਝਾੜਦਾ ਹੈ, ਕੋਈ ਦਰੀਆਂ ਝਾੜਦਾ, ਭਾਵ ਤਾਂ ਇਹੋ ਹੀ ਹੈ ਕਿ ਮਨ 'ਚ ਨਿਮਰਤਾ ਆ ਜਾਏ ਤੇ ਹੰਕਾਰ ਚਲਾ ਜਾਵੇ। ਇਤਿਹਾਸਕਾਰ ਲਿਖਦੇ ਨੇ ਕਿ ਇੱਕ ਬੰਦੇ ਨੇ ਹੋਰਾਂ ਵੱਲ ਵੇਖ ਕੇ ਜੋੜੇ ਝਾੜਨੇ ਸ਼ੁਰੂ ਕਰ ਦਿੱਤੇ ਤੇ ਬੰਦਾ ਸੀ ਦੁਨਿਆਵੀ ਤੌਰ ਤੇ ਧਨਾਢ ਅਮੀਰ ਸੀ। ਜਦੋਂ ਇਹਨੂੰ ਪਤਾ ਲੱਗਿਆ ਕਿ ਬਾਕੀ ਜੋੜਿਆਂ ਦਾ ਤਾਂ ਪਤਾ ਨਹੀਂ, ਆਹ ਜੋੜਾ ਜਿਹੜਾ ਮੈਂ ਹੁਣ ਝਾੜਨ ਲੱਗਿਆ ਇਹ ਤੇ ਪਛੜੀ ਸ਼੍ਰੇਣੀ ਦੇ ਫਲਾਣੇ ਬੰਦੇ ਦਾ ਜੋੜਾ ਹੈ। ਉੱਥੇ ਹੀ ਮਨ 'ਚ ਇਹ ਗੱਲ ਆ ਗਈ। ਪਰ ਜੇ ਇਹ ਗੱਲ ਹੀ ਆਉਣੀ ਹੈ ਫਿਰ ਹੰਕਾਰ ਨਹੀਂ ਜਾ ਸਕਦਾ, ਫਿਰ ਨਿਮਰਤਾ ਨਹੀਂ ਆ ਜਾ ਸਕਦੀ। ਜਦੋਂ ਜੋੜੇ ਹੀ ਝਾੜਨ ਲੱਗ ਪਿਆ ਫਿਰ ਕੀ ਗਰੀਬ ਦੇ ਕੀ ਅਮੀਰ ਦੇ। ਜਦੋਂ ਝਾੜੂ ਹੀ ਲਾਉਣ ਲੱਗ ਪਿਆ ਫਿਰ ਇਹ ਕੀ ਵਿਚਾਰ ਕਿ ਕਿੱਥੇ ਲਾਵਾਂ ਕਿੱਥੇ ਨਾ ਲਾਵਾਂ, ਜਦੋਂ ਝਾੜੂ ਹੀ ਫੜ ਲਿਆ। ਇਹ ਸਾਰੇ ਕਰਮ ਜਿਹੜੇ ਨੇ ਇਸ ਵਾਸਤੇ ਨੇ ਕਿ ਮਨ ਵਿੱਚ ਨਿਮਰਤਾ ਆ ਜਾਏ, ਹਉਮੈ ਚਲੀ ਜਾਏ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਰਾਗ ਬਸੰਤ ਵਿੱਚ ਸ਼ਬਦ ਉਚਾਰਨ ਕੀਤਾ, ਭੋਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ, ਮਨ ਗੁਣ ਵਿੱਚ ਗੁਣ ਲੈ ਸਾਰ। ਕਿ ਐ ਬੇਸਮਝ, ਐ ਕਮਲੇ ਮਨੁੱਖ, ਤੂੰ ਹੰਕਾਰ ਵਾਲੀ ਸੋਚ ਛੱਡ ਦੇ, ਹਉਮੈ ਵਾਲੀ ਬਿਰਤੀ ਤਿਆਗ ਦੇ। ਇਸ ਨੂੰ ਤਿਆਗ ਕੇ ਤੂੰ ਗੁਣਾਂ ਤੋਂ ਵੀ ਜਿਹੜੇ ਸ੍ਰੇਸ਼ਟ ਗੁਣ ਹਨ ਉਹ ਪ੍ਰਾਪਤ ਕਰ। ਉਹ ਇਹੋ ਹੀ ਹੈ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਬੋਲਣ 'ਚ ਮਿਠਾਸ ਹੋਵੇ ਤੇ ਮਨ ਵਿੱਚ ਨਿਮਰਤਾ ਹੋਵੇ, ਫਿਰ ਉਹ ਜੋ ਮੰਗਦਾ ਉਹਦੇ ਤੇ ਉਹੀ ਰੱਬ ਵੱਲੋਂ ਕਿਰਪਾ ਹੁੰਦੀ ਹੈ, ਰੱਬ ਵੱਲੋਂ ਮਿਹਰ ਹੁੰਦੀ ਹੈ। ਲੋੜ ਤਾਂ ਇਸੇ ਚੀਜ਼ ਦੀ ਹੀ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਕਿੰਨੇ ਨਿਮਰਤਾ ਵਿੱਚ, ਨਿਰਮਾਣਤਾ ਵਿੱਚ ਨੀਵੇਂ ਬੈਠਦੇ ਸਨ। ਜੇ ਕਿਸੇ ਨੇ ਕਦੇ ਬੇਨਤੀ ਕਰਕੇ ਪੁੱਛ ਵੀ ਕੀਤੀ ਹੈ, ਆਖਿਆ ਕਿ ਇਹ ਸੰਗਤ ਆਉਂਦੀ ਹੈ ਜਿਹੜੀ ਸੰਗਤ ਹੈ ਗੁਰੂ ਨਾਨਕ ਸਾਹਿਬ ਦੀ, ਇਹ ਸਾਡੀ ਸੰਗਤ ਨਹੀਂ ਹੈ, ਸਾਡੇ ਕਰਕੇ ਨਹੀਂ ਆਉਂਦੀ। ਸੰਗਤ ਗੁਰੂ ਨਾਨਕ ਦੇਵ ਜੀ ਦੀ ਹੈ ਤੇ ਅਸੀਂ ਤਾਂ ਨੀਵੇਂ ਬੈਠਦੇ ਹਾਂ ਕਿ ਗੁਰੂ ਨਾਨਕ ਦੀ ਸੰਗਤ ਆਉਂਦੀ ਹੈ, ਉਹਨਾਂ ਦੀ ਚਰਨ ਧੂੜ ਸਾਡੇ ਤੇ ਵੀ ਪੈ ਜਾਏ, ਸਾਡਾ ਵੀ ਉਧਾਰ ਹੋ ਜਾਵੇ। ਕਿੰਨੀ ਨਿਮਰਤਾ ਹੈ। ਭਾਵੇਂ ਕੋਈ ਸ਼ਹਾਦਤ ਪਾਉਣ ਵਾਲਾ ਹੈ, ਭਾਵੇਂ ਕੋਈ ਨਾਮ ਜਪਾਉਣ ਵਾਲਾ ਹੈ, ਭਾਵੇਂ ਕੋਈ ਸੇਵਾ ਕਰਨ ਵਾਲਾ ਹੈ, ਭਾਵ ਇਹਨਾਂ ਚੋਂ ਇੱਕ ਕੋਈ ਵੀ ਮੁੱਖ ਕਰਮ ਕਰਦਾ ਹੈ, ਜਦੋਂ ਮਨ ਵਿੱਚ ਇਹ ਹੈ ਨਾ ਤੇ ਵਾਹਿਗੁਰੂ ਉਹਨਾਂ ਦੀ ਪਤ ਰੱਖਦਾ ਹੈ, ਉਹਨਾਂ ਦੀ ਲਾਜ ਰੱਖਦਾ, ਚੜ੍ਹਦੀ ਕਲਾ ਕਰਦਾ, ਸਾਰਾ ਸੰਸਾਰ ਉਹਨਾਂ ਦੀ ਸ਼ੋਭਾ ਕਰਦਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਆਖਿਆ ਭੋਲਿਆ ਹਉਮੈ ਸੁਰਤ ਵਿਸਾਰ, ਹਉਮੈ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ। ਜੇ ਕੋਈ ਹਉਮੈ ਨੂੰ ਤਿਆਗ ਕੇ ਇਸ ਵਿਧੀ ਮੁਤਾਬਕ, ਇਸ ਮਰਿਆਦਾ ਅਨੁਸਾਰ ਸੰਗਤ ਵਿੱਚ ਬਹਿੰਦਾ ਹੈ ਅਤੇ ਜਿੱਥੇ ਵੀ ਸੰਸਾਰ ਵਿੱਚ ਵਿਚਰਦਾ ਹੈ ਤੇ ਉਹਦੀ ਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ। ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸਚ ਨਾਮ, ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਵੇਖਦਿਆਂ ਉਹਨੂੰ ਸਾਰੀਆਂ ਥਾਵਾਂ ਤੇ ਰੱਬ ਦੀ ਕੁਦਰਤ, ਰੱਬ ਦੀ ਖੇਡ ਪ੍ਰਤੀਤ ਹੁੰਦੀ ਹੈ। ਇਉਂ ਦਿਸਦਾ ਕਿ ਇਹ ਸਾਰਾ ਪਸਾਰਾ ਪਰਮਾਤਮਾ ਦਾ ਪਸਾਰਿਆ ਹੋਇਆ ਹੈ ਤੇ ਜਿੱਥੋਂ ਵੀ ਆਵਾਜ਼ ਆਉਂਦੀ ਹੈ ਉਹਨੂੰ ਕੋਈ ਬੁਰਾ ਭਾਸਦਾ ਹੀ ਨਹੀਂ, ਬੁਰਾ ਸੁਣਦਾ ਹੀ ਨਹੀਂ। ਉਹਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਵਾਹਿਗੁਰੂ ਦੀ ਸਿਫਤ ਸਲਾਹ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤੇ ਮੂੰਹੋਂ ਵੀ ਜਦੋਂ ਬੋਲਦਾ ਉਹ ਰੱਬ ਦੀ ਸਿਫਤ ਸਲਾਹ ਕਰਦਾ, ਨਿੰਦਿਆ ਚੁਗਲੀ 'ਚ ਨਹੀਂ ਪੈਂਦਾ ਤੇ ਬੰਦੇ ਬੰਦੇ ਦੀ ਵਡਿਆਈ ਨਹੀਂ ਕਰਦਾ ਫਿਰਦਾ। ਉਹ ਜਿਹੜਾ ਬੰਦਿਆਂ ਨੂੰ ਤਾਕਤ ਦੇਣ ਵਾਲਾ ਨਾ, ਸਾਰਿਆਂ ਨੂੰ ਸਾਰੀਆਂ ਤਾਕਤਾਂ ਬਖਸ਼ਣ ਵਾਲਾ, ਉਹਦੀ ਵਡਿਆਈ ਕਰਦਾ, ਉਹਦੀ ਸਿਫਤ ਸਲਾਹ ਕਰਦਾ।
ਅੱਖੀਂ ਕੁਦਰਤ, ਕੰਨੀਂ ਬਾਣੀ, ਮੁਖ ਆਖਣ ਸਚ ਨਾਮ, ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ। ਉਹ ਪਤ ਦਾ, ਇੱਜ਼ਤ ਦਾ ਧਨ, ਲੋਕ ਪਰਲੋਕ ਵਿੱਚ ਇੱਜ਼ਤ ਪ੍ਰਾਪਤ ਉਹਨੂੰ ਹੁੰਦੀ ਹੈ ਤੇ ਉਹਦੇ ਮਨ ਵਿੱਚ ਟਿਕਾ ਆ ਜਾਂਦਾ, ਉਹਦੀ ਅਵਸਥਾ ਭਟਕਣਾ ਵਾਲੀ ਨਹੀਂ, ਸਹਿਜ ਵਾਲੀ, ਟਿਕਾ ਵਾਲੀ ਬਣ ਜਾਂਦੀ ਹੈ। ਇਹ ਸਾਰੀਆਂ ਬਖਸ਼ਿਸ਼ਾਂ ਸਾਧ ਸੰਗਤ ਵਿੱਚ ਬੈਠਿਆਂ, ਗੁਰੂ ਚਰਨਾਂ 'ਚ ਹਾਜ਼ਰੀ ਭਰਿਆ ਪ੍ਰਾਪਤ ਹੁੰਦੀਆਂ। ਉਹਨਾਂ ਦੀ ਪਤ ਇੱਥੇ ਵੀ ਉੱਥੇ ਵੀ ਰਹਿੰਦੀ ਹੈ। ਦਾਸ ਨੇ ਬੇਨਤੀ ਕੀਤੀ, ਭਾਵੇਂ ਉਹ ਕੁਰਬਾਨੀ ਕਰਨ ਵਾਲਾ, ਜਿਵੇਂ ਕਿ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ, ਜਦੋਂ ਪਤਾ ਲੱਗਿਆ ਕਿ ਸ੍ਰੀ ਦਰਬਾਰ ਸਾਹਿਬ ਵਾਲੀ ਪਾਵਨ ਧਰਤੀ ਦਾ ਨਿਰਾਦਰ ਹੋ ਰਿਹਾ ਹੈ ਤੇ ਸਿੰਘਾਂ ਨੂੰ ਇਕੱਠਿਆਂ ਕਰਕੇ, ਆਪਾਂ ਇਤਿਹਾਸ ਪੜ੍ਹਦੇ ਸੁਣਦੇ ਰਹਿੰਦੇ ਹਾਂ, ਚੱਲੇ ਨੇ ਤੇ ਅਰਦਾਸ ਇਹੀ ਹੈ, ਸਤਿਗੁਰੂ ਜੀ, ਇਹ ਸੀਸ ਤੁਹਾਡੇ ਚਰਨਾਂ 'ਚ ਭੇਟ ਕਰਾਂ, ਉੱਥੇ ਤੱਕ ਅੱਪੜਾਂ, ਕਿਰਪਾ ਕਰੋ ਜਥੇ ਸਮੇਤ ਇਉਂ ਹੀ ਪਤ ਰੱਖ ਲੈਣੀ। ਸਤਿਗੁਰੂ ਜੀ ਉਵੇਂ ਹੀ ਪਤ ਰੱਖੀ ਹੈ। ਪ੍ਰਤੱਖ ਜਿੱਥੇ ਗੁਰਦੁਆਰਾ ਸ਼ਹੀਦਾਂ, ਉੱਥੇ ਜਿਵੇਂ ਉੱਥੋਂ ਫੇਰ ਬਾਬਾ ਦੀਪ ਸਿੰਘ ਜੀ ਨੇ ਆਤਮਿਕ ਸ਼ਕਤੀ ਨਾਲ, ਸਤਿਗੁਰਾਂ ਦੀ ਬਖਸ਼ਿਸ਼ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਸੀਸ ਭੇਟ ਕੀਤਾ ਹੈ। ਪਤ ਕਾ ਧਨ ਪੂਰਾ ਹੋਆ। ਜੇ ਕੋਈ ਮਹਾਪੁਰਸ਼ ਕਮਾਈ ਵਾਲਾ ਨਿਮਰਤਾ ਰੱਖਦਾ ਹੈ, ਬੰਦਗੀ ਕਰਕੇ, ਪ੍ਰਾਪਤੀ ਕਰਕੇ ਵੀ, ਆਪ ਜੀ ਨੇ ਬਹੁਤ ਵਾਰੀ ਧੰਨ ਬਾਬਾ ਨੰਦ ਸਿੰਘ ਜੀ ਦੇ ਪ੍ਰਤੀ ਉਹਨਾਂ ਦੇ ਪਾਵਨ ਪਵਿੱਤਰ ਜੀਵਨ ਦੀਆਂ ਸਾਖੀਆਂ ਸਰਵਣ ਕੀਤੀਆਂ ਤੇ ਪੜ੍ਹੀਆਂ ਨੇ। ਜੇ ਆਪਣੇ ਆਪ ਨੂੰ ਉਹਨਾਂ ਨੇ ਨਿਮਰਤਾ ਨਾਲ ਇਉਂ ਹੀ ਹਾਜ਼ਰ ਕੀਤਾ ਨਾ ਸਤਿਗੁਰੂ ਅੱਗੇ ਕਿ ਸਤਿਗੁਰੂ ਜੀ, ਇਹੋ ਹੀ ਬੇਨਤੀ ਹੈ ਕਿ ਆਪਣਾ ਸਿੱਖ ਬਣਾ ਲਓ। ਤੁਸੀਂ ਆਪਣਾ ਸਿੱਖ ਬਣਾ ਲਓਗੇ, ਸਭੋ ਕੁਝ ਵਿੱਚ ਆ ਜਾਏਗਾ। ਕਿੰਨੀ ਨਿਮਰਤਾ ਦੇ ਉਹਨਾਂ ਦੇ ਪਾਵਨ ਬਚਨ ਹਨ। ਇਹ ਕੋਈ ਵਿਖਾਵੇ ਮਾਤਰ ਨਹੀਂ, ਇਹ ਕੋਈ ਪ੍ਰਦਰਸ਼ਨ ਕਰਨ ਵਾਸਤੇ ਨਹੀਂ, ਉਹਨਾਂ ਦੇ ਅੰਦਰੋਂ ਧੁਰੋਂ ਆਖੇ ਹੋਏ, ਨਿਮਰਤਾ ਨਾਲ ਆਖੇ ਹੋਏ ਬਚਨ ਹਨ। ਇਸ ਲਈ ਉਹਨਾਂ ਦੀ ਕਿੰਨੀ ਵਡਿਆਈ ਹੈ, ਸਾਰੇ ਸੰਸਾਰ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਇਹ ਉਸ ਸਥਾਨ ਤੋਂ ਆਏ ਨੇ, ਉਸ ਸਥਾਨ ਤੋਂ ਅਗਾਂਹ ਬਣੀ ਹੋਈ ਕੋਈ ਬ੍ਰਾਂਚ ਹੈ, ਉਸ ਮਰਿਆਦਾ ਦੇ ਧਾਰਨੀ ਹਨ। ਗੁਰੂ ਗ੍ਰੰਥ ਸਾਹਿਬ ਨੂੰ ਪ੍ਰਤੱਖ ਗੁਰੂ ਮੰਨਣਾ, ਪੂਜਣਾ ਅਤੇ ਅੰਮ੍ਰਿਤ ਛਕਣ ਦੀ ਪ੍ਰੇਰਣਾ ਦੇਣੀ, ਜੋ ਗੁਰੂਆਂ ਦਾ ਹੁਕਮ ਹੈ ਗੁਰੂ ਗੋਬਿੰਦ ਸਿੰਘ ਜੀ ਦਾ।
ਅਤੇ ਉਹਨਾਂ ਦੀ ਐਸੀ ਚਾਲੀ, ਅਜਿਹੀ ਮਰਿਆਦਾ ਕਿ ਸਜੇ ਦੀਵਾਨ ਵਿੱਚ ਕੋਈ ਵੀ ਆਵੇ ਜੀ ਆਇਆਂ, ਅੰਮ੍ਰਿਤਧਾਰੀ ਸਿੰਘ ਆਵੇ, ਸਹਿਜਧਾਰੀ ਭਾਵ ਹਿੰਦੂ ਭਰਾ ਆਵੇ, ਮੁਸਲਮਾਨ ਆਵੇ, ਕਿਸੇ ਤੋਂ ਨਫ਼ਰਤ ਨਹੀਂ, ਕਿਸੇ ਨਾਲ ਘਿਰਣਾ ਨਹੀਂ, ਸਾਰਿਆਂ ਨੂੰ ਜੀ ਆਇਆਂ ਕਿ ਗੁਰੂ ਨਾਨਕ ਦਾ ਦਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬਹਿਣਾ ਹੈ, ਸੰਗਤ ਕਰਨੀ ਹੈ, ਕੋਈ ਵੀ ਆਵੇ ਜੀ ਆਇਆਂ। ਸੋ ਇਉਂ ਪ੍ਰਮਾਤਮਾ ਪਤ ਰੱਖਦਾ, ਪਤ ਕਾ ਧਨ ਪੂਰਾ ਹੋਆ, ਕਿ ਲੋਕ ਪਰਲੋਕ ਵਿੱਚ ਇੰਨਾ ਮਾਣ ਬਖਸ਼ਿਸ਼ ਕਰ ਦਿੰਦਾ ਹੈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਇ ਨਾ ਮੇਟਣ ਹਾਰਾ। ਲੱਖ ਯਤਨ ਕਰੇ ਕਿ ਉਹਨਾਂ ਦੀ ਉਪਮਾ ਨਾ ਹੋਵੇ, ਦਿਨ ਬ ਦਿਨ ਉਹਨਾਂ ਦੀ ਸੋਭਾ ਫੈਲਦੀ ਹੈ, ਵੱਧਦੀ ਹੈ। ਉਹਨਾਂ ਦੇ ਗੁਣਾਂ ਦੀ, ਉਹਨਾਂ ਦੀ ਭਗਤੀ ਦੀ ਖੁਸ਼ਬੂ ਸੰਸਾਰ ਵਿੱਚ ਫੈਲਦੀ ਹੈ ਤੇ ਇਸੇ ਲਈ ਸਾਰਾ ਸੰਸਾਰ ਉਹਨਾਂ ਦੀ ਸੋਭਾ ਕਰਦਾ ਹੈ। ਬਖਸ਼ਿਸ਼ ਕਿਹਨਾਂ ਦੀ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ, ਪ੍ਰਤੱਖ ਸਰੂਪ, ਜੁਗੋ ਜੁਗ ਅਟਲ ਸਤਿਗੁਰੂ, ਚੌਰ ਛੱਤਰ ਦੇ ਮਾਲਕ। ਸੋ ਆਪ ਵੀ ਬੜਾ ਰਲ ਕੇ ਉਪਰਾਲਾ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਲਿਆ ਕੇ ਸਤਿਕਾਰ ਜਿੰਨਾ ਕਰ ਸਕਦੇ ਹੋ, ਇਉਂ ਲਿਆ ਕੇ ਫਿਰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਉਂਦੇ ਹੋ। ਸਾਰਿਆਂ ਦੇ ਮਨ 'ਚ ਇਹ ਉਤਸ਼ਾਹ ਹੁੰਦਾ ਹੈ ਕਿ ਆਪਾਂ ਮੁਹੱਲੇ ਵਾਲੇ ਜਾਂ ਕੋਈ ਇੱਥੋਂ ਦੂਰ ਗਿਆ ਹੋਇਆ ਜਾਂ ਇੱਥੋਂ ਨਾਲ ਸੰਬੰਧਿਤ ਸਾਰੇ ਰਲ ਮਿਲ ਕੇ ਸਾਧ ਸੰਗਤ ਦੇ ਰੂਪ ਵਿੱਚ ਆਪਾਂ ਇਹ ਲਾਹਾ ਪ੍ਰਾਪਤ ਕਰੀਏ। ਹੁਣ ਵੀ ਉਸ ਤਰ੍ਹਾਂ ਤੁਸੀਂ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਬਖਸ਼ਿਸ਼ ਕਰਨ ਵਾਲੇ ਹਨ, ਕਿਰਪਾ ਕਰਨ ਵਾਲੇ ਹਨ। ਜਿਵੇਂ ਪਹਿਲਾਂ ਕੀਰਤਨ ਅਤੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ, ਹੁਣ ਸਤਿਕਾਰਯੋਗ ਬਾਬਾ ਤਜਿੰਦਰ ਸਿੰਘ ਜੀ ਜਿੰਦੂ ਜੀ ਉਹ ਸਮਾਂ ਲਾਉਣਗੇ। ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ ਹੈ, ਸ਼ਬਦ ਕੀਰਤਨ ਦੇ ਨਾਲ ਨਾਲ ਕਥਾ ਵਿਚਾਰ, ਗੁਰਮਤਿ ਵਿਚਾਰਾਂ, ਮਹਾਂਪੁਰਖ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਕਿਰਪਾ ਦੇ ਨਾਲ ਜੋ ਵਿੱਦਿਆ ਪ੍ਰਾਪਤ ਕੀਤੀ, ਵੱਖੋ ਵੱਖ ਥਾਵਾਂ ਤੇ ਜਾ ਕੇ ਸਮਾਗਮ ਕੀਤੇ ਤੇ ਕਰਦੇ ਹਨ, ਹੁਣ ਉਹ ਸਮਾਂ ਲਾਉਣਗੇ। ਆਪਾਂ ਇਸੇ ਤਰ੍ਹਾਂ ਹੀ ਬੜੇ ਆਰਾਮ ਨਾਲ, ਸਹਿਜ ਨਾਲ ਬੈਠ ਕੇ ਲਾਭ ਪ੍ਰਾਪਤ ਕਰਨਾ, ਕਿ ਬਹੁਤ ਲੰਬਾ ਸਮਾਂ ਨਹੀਂ, ਬੜਾ ਹਿਸਾਬ ਦਾ ਸਮਾਂ। ਇਹ ਸਮਾਂ ਬੜੇ ਭਾਗਾਂ ਨਾਲ ਹੀ ਪ੍ਰਾਪਤ ਹੁੰਦਾ ਹੈ। ਆਪਾਂ ਵਿਚਾਰ ਕੀਤੀ ਹੈ ਸੰਖੇਪ ਸ਼ਬਦਾਂ 'ਚ, ਕਿੰਨੀ ਮਹਿਮਾ ਹੈ ਸਤਸੰਗ ਵਿੱਚ ਬੈਠ ਕੇ ਰਲ ਮਿਲ ਕੇ ਵਾਹਿਗੁਰੂ ਦਾ ਨਾਮ ਜਪਣ ਦੀ, ਸਿਫਤ ਸਲਾਹ ਕਰਨ ਦੀ। ਸੋ ਦਾਸ ਵਿਚਾਰਾਂ ਨੂੰ ਸੀਮਤ ਕਰਦਾ। ਸਤਿਗੁਰੂ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ, ਅੱਗੇ ਲਈ ਸੁਮੱਤ ਬਖਸ਼ਣ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।